ਅਸੀਂ ਉਹ ਹੈ ਜਿਹੜੇ ਕਹਿ ਦਿੰਦੇ ਆ ਵੀ ਤੂੰ ਤੂੰ ਮਾਲਕ ਹੈ ਯਾਰ ਬਾਬਾ, ਤੂੰ ਮਾਲਕ ਹੈ, ਤੂੰ ਮਰਜ਼ੀ ਕਰ ਸਕਦਾ ਹੈ, ਕਿਉਂਕਿ ਤੂੰ ਮਰਜ਼ੀ ਦਾ ਮਾਲਕ ਹੈ। ਤੇਰੇ ਘਰ ਤੁਰ ਗਿਆ ਆਪਣਾ ਸਭ ਦਾ ਪਿਆਰਾ। ਔਰ ਪਤਾ ਨਹੀਂ ਹਰ ਰੋਜ਼ ਕਿੰਨੀਆਂ ਮਾਵਾਂ ਦੇ ਪੁੱਤ, ਕਿੰਨੀਆਂ ਸੁਹਾਗਣਾਂ ਦੇ ਸੁਹਾਗ, ਕਿੰਨੇ ਬੱਚਿਆਂ ਦੇ ਮਾਂ-ਬਾਪ ਰੋਜ਼ ਤੁਰੇ ਜਾਂਦੇ ਆ ਬਾਬਾ। ਤੇ ਅਸੀਂ ਉਹ ਹੈ ਜਿਹੜੇ ਕਹਿ ਦਿੰਦੇ ਆ ਵੀ ਤੂੰ ਤੂੰ ਮਾਲਕ ਹੈ ਯਾਰ ਬਾਬਾ, ਤੂੰ ਮਾਲਕ ਹੈ, ਤੂੰ ਮਰਜ਼ੀ ਕਰ ਸਕਦਾ ਹੈ, ਕਿਉਂਕਿ ਤੂੰ ਮਰਜ਼ੀ ਦਾ ਮਾਲਕ ਹੈ। ਤੇਰੇ ਘੱਲਿਆਂ ਆਵੇ ਤੇ ਤੇਰੇ ਸੱਦੇ ਨੂੰ ਕੋਈ ਟਾਲੇ ਨਾ। ਪਰ ਆਪਣੇ ਅੰਦਰ ਦਰਦ ਜ਼ਰੂਰ ਰੱਖਿਓ ਇੱਕ ਇਨਸਾਨ ਹੋਣ ਦਾ, ਕਿ ਜੇ ਕਿਸੇ ਦਾ ਜਾਂਦਾ ਜਾਂ ਆਪਣਾ ਜਾਂਦਾ, ਸਾਰੇ ਰਲ ਮਿਲ ਕੇ ਦੁੱਖਾਂ ਦਾ ਦਾਰੂ ਬਣਿਆ ਕਰੀਏ। ਇਹੀ ਭਾਈਚਾਰੇ ਕਹਿੰਦੇ ਆ ਬਾਬੇ। ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ, ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ, ਉਹ ਤੈਨੂੰ ਅੱਖੀਆਂ ਰੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਲੁਧਿਆਣੇ ਵਾਲਿਆ ਭਾਈ, ਕਦੇ ਮੈਂ ਲੱਕ ਕਦੇ ਮੈਂ ਲੱਕੜਾਂ ਦੇ ਤੇ ਕਦੇ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਤੇ ਤਰਦੇ ਲਾਲ ਲੀੜਿਆਂ ਵਾਲੇ, ਤਰਦੇ ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾਂ ਤੇ। ਇੱਥੇ ਬਿੱਲੀ ਰਸਤਾ ਕੱਟ ਗਈ ਤੇ ਜੁੱਤੀਆਂ ਮਾਰਨ ਟਾਇਰਾਂ ਤੇ। ਵਹਿਮੀ ਲੋਕ ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ Rajvir ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ ਹੈ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀ ਹੈ। ਉਸ ਦਿਨ ਤੋਂ ਉੱਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਾ ਵੀ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਤੇ ਦਿਨ ਰਾਤ Rajvir ਦੇ ਨਾਲ ਰਹੇ ਹੈ। ਹੈ ਅੱਜ ਤੱਕ ਉਹ ਪਰਿਵਾਰ 'ਚ ਬੈਠੇ ਹੈ। ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ, ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ। ਇਹ ਉਦਾਹਰਨਾਂ ਨੇ। ਐਦਾਂ ਹੀ ਤੁਸੀਂ ਵੀ ਸਾਰੇ ਸੱਜਣੋ, ਆ ਮੇਲਿਆਂ ਦੀ ਪੁਕਾਰ ਹੈ, ਇਹਨਾਂ ਰਾਤਾਂ ਦੀ ਪੁਕਾਰ ਹੈ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖਰਚਿਆ ਕਰੋ। ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ।
ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ, ਇਹ ਬ੍ਰਹਮੰਡ ਦੀ ਬਾਤ ਹੈ, ਪੂਰੀ ਦੁਨੀਆ ਦੀ ਬਾਤ ਹੈ। ਕਿਉਂਕਿ ਜਾਂਦਾ ਕਿਹਦਾ ਨਹੀਂ ਬਾਬੂ, ਜਾਂਦੇ ਸਭ ਦੇ ਆ, ਪਰ ਏਦਾਂ ਹੀ ਕਿਤੇ ਨਾਲ ਦੁੱਖਾਂ ਦੇ ਦਾਰੂ ਬਣ ਜਾਈਏ ਨਾ, ਟੱਬਰਾਂ ਦੇ ਦੁੱਖ ਕਹਿੰਦੇ ਵੰਡਾਇਆ ਘਟ ਜਾਂਦੇ ਆ, ਵੰਡਾਇਆ ਘਟ ਜਾਂਦੇ ਆ। ਆ ਜਾਓ ਉਹ ਸੂਫੀ ਕਲਾਮ ਦੀ ਰੰਗਤ। ਪਰ ਆਹ ਵੀ ਇੱਕ ਅਹਿਸਾਸ ਹੈ ਕਿ ਹਜੇ ਕੱਲ ਕੱਲ ਫੁੱਲ ਚੁੱਕ ਕੇ ਆਏ ਆ, ਅੱਜ ਸਟੇਜਾਂ ਤੇ ਖੜੇ ਆ ਤੇ ਗਾ ਰਹੇ ਆ ਬਾਬਾ, ਅੱਜ ਗਾ ਰਹੇ ਆ। ਤੇ ਤੁਸੀਂ ਵੀ, ਮੈਂ ਮੈਂ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦਾ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਲਿਓ, ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿ ਕਿ ਅੱਜ ਇਹ ਤਾੜੀ ਉਹਦੇ ਨਾਂ ਦੀ ਮਾਰ ਲਓ, ਮਾਰ ਲਓ ਉਹਦੇ ਨਾਂ। ਤੁਰ ਗਿਆ ਆਪਣਾ ਸਭ ਦਾ ਪਿਆਰਾ। ਔਰ ਪਤਾ ਨਹੀਂ ਹਰ ਰੋਜ਼ ਕਿੰਨੀਆਂ ਮਾਵਾਂ ਦੇ ਪੁੱਤ, ਕਿੰਨੀਆਂ ਸੁਹਾਗਣਾਂ ਦੇ ਸੁਹਾਗ, ਕਿੰਨੇ ਬੱਚਿਆਂ ਦੇ ਮਾਂ-ਬਾਪ ਰੋਜ਼ ਤੁਰੇ ਜਾਂਦੇ ਆ ਬਾਬਾ। ਤੇ ਅਸੀਂ ਉਹ ਆ ਜਿਹੜੇ ਕਹਿ ਦਿੰਦੇ ਆ ਵੀ ਤੂੰ ਤੂੰ ਮਾਲਕ ਹੈ ਯਾਰ ਬਾਬਾ, ਤੂੰ ਮਾਲਕ ਆ, ਤੂੰ ਮਰਜ਼ੀ ਕਰ ਸਕਦਾ ਹੈ, ਕਿਉਂਕਿ ਤੂੰ ਮਰਜ਼ੀ ਦਾ ਮਾਲਕ ਹੈ। ਤੇਰੇ ਘੱਲਿਆਂ ਆਵੇ ਤੇ ਤੇਰੇ ਸੱਦੇ ਨੂੰ ਕੋਈ ਟਾਲੇ ਨਾ। ਪਰ ਆਪਣੇ ਅੰਦਰ ਦਰਦ ਜ਼ਰੂਰ ਰੱਖਿਓ ਇੱਕ ਇਨਸਾਨ ਹੋਣ ਦਾ, ਕਿ ਜੇ ਕਿਸੇ ਦਾ ਜਾਂਦਾ ਜਾਂ ਆਪਣਾ ਜਾਂਦਾ, ਸਾਰੇ ਰਲ ਮਿਲ ਕੇ ਦੁੱਖਾਂ ਦਾ ਦਾਰੂ ਬਣਿਆ ਕਰੀਏ। ਇਹੀ ਭਾਈਚਾਰੇ ਕਹਿੰਦੇ ਆ ਬਾਬੇ। ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ, ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ, ਉਹ ਤੈਨੂੰ ਅੱਖੀਆਂ ਰੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਲੁਧਿਆਣੇ ਵਾਲਿਆ ਭਾਈ, ਕਦੇ ਮੈਂ ਲੱਕ ਕਦੇ ਮੈਂ ਲੱਕੜਾਂ ਦੇ ਤੇ ਕਦੇ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਤੇ ਤਰਦੇ ਲਾਲ ਲੀੜਿਆਂ ਵਾਲੇ, ਤਰਦੇ ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾਂ ਤੇ।
ਇੱਥੇ ਬਿੱਲੀ ਰਸਤਾ ਕੱਟ ਗਈ ਤੇ ਜੁੱਤੀਆਂ ਮਾਰਨ ਟਾਇਰਾਂ ਤੇ ਵਹਿਮੀ ਲੋਕ। ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ Rajvir ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ ਹੈ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀਰ ਹੈ। ਉਸ ਦਿਨ ਤੋਂ ਉਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਹੀਂ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਦੇ ਦਿਨ ਰਾਤ Rajvir ਦੇ ਨਾਲ ਰਹੇ ਹੈ। ਅੱਜ ਤੱਕ ਉਹ ਪਰਿਵਾਰ 'ਚ ਬੈਠੇ ਹੈ ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ, ਪਰਿਵਾਰ ਤੋਂ ਪਾਸੇ ਹੋਣ ਵਾਲਾ। ਇਹ ਉਦਾਹਰਨਾਂ ਨੇ। ਐਦਾਂ ਹੀ ਤੁਸੀਂ ਵੀ ਸਾਰੇ ਸੱਜਣੋ, ਆ ਮੇਲਿਆਂ ਦੀ ਪੁਕਾਰ ਹੈ, ਇਹਨਾਂ ਰਾਤਾਂ ਦੀ ਪੁਕਾਰ ਹੈ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖਰਚਿਆ ਕਰੋ। ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੂ, ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ, ਇਹ ਬ੍ਰਹਮੰਡ ਦੀ ਬਾਤ ਹੈ, ਪੂਰੀ ਦੁਨੀਆ ਦੀ ਬਾਤ ਹੈ। ਕਿਉਂਕਿ ਜਾਂਦਾ ਕਿਹਦਾ ਨਹੀਂ ਬਾਬੂ, ਜਾਂਦੇ ਸਭ ਦੇ ਆ, ਪਰ ਏਦਾਂ ਹੀ ਕਿਤੇ ਨਾਲ ਦੁੱਖਾਂ ਦੇ ਦਾਰੂ ਬਣ ਜਾਈਏ ਨਾ, ਟੱਬਰਾਂ ਦੇ ਦੁੱਖ ਕਹਿੰਦੇ ਵੰਡਾਇਆ ਘਟ ਜਾਂਦੇ ਆ, ਵੰਡਾਇਆ ਘਟ ਜਾਂਦੇ ਆ। ਆ ਜਾਓ ਉਹ ਸੂਫੀ ਕਲਾਮ ਦੀ ਰੰਗਤ। ਪਰ ਆਹ ਵੀ ਇੱਕ ਅਹਿਸਾਸ ਹੈ ਕਿ ਹਜੇ ਕੱਲ ਕੱਲ ਫੁੱਲ ਚੁੱਕ ਕੇ ਆਏ ਆ, ਅੱਜ ਸਟੇਜਾਂ ਤੇ ਖੜੇ ਆ ਤੇ ਗਾ ਰਹੇ ਆ ਬਾਬਾ, ਅੱਜ ਗਾ ਰਹੇ ਆ। ਤੇ ਤੁਸੀਂ ਵੀ, ਮੈਂ ਮੈਂ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦਾ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਲਿਓ, ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿ ਕਿ ਅੱਜ ਇਹ ਤਾੜੀ ਉਹਦੇ ਨਾਂ ਦੀ ਮਾਰ ਲਓ, ਮਾਰ ਲਓ ਉਹਦੇ ਨਾਂ। ਤੁਰ ਗਿਆ ਆਪਣਾ ਸਭ ਦਾ ਪਿਆਰਾ। ਔਰ ਪਤਾ ਨਹੀਂ ਹਰ ਰੋਜ਼ ਕਿੰਨੀਆਂ ਮਾਵਾਂ ਦੇ ਪੁੱਤ, ਕਿੰਨੀਆਂ ਸੁਹਾਗਣਾਂ ਦੇ ਸੁਹਾਗ, ਕਿੰਨੇ ਬੱਚਿਆਂ ਦੇ ਮਾਂ-ਬਾਪ ਰੋਜ਼ ਤੁਰੇ ਜਾਂਦੇ ਆ ਬਾਬਾ। ਤੇ ਅਸੀਂ ਉਹ ਆ ਜਿਹੜੇ ਕਹਿ ਦਿੰਦੇ ਆ ਵੀ ਤੂੰ ਤੂੰ ਮਾਲਕ ਹੈ ਯਾਰ ਬਾਬਾ, ਤੂੰ ਮਾਲਕ ਹੈ, ਤੂੰ ਮਰਜ਼ੀ ਕਰ ਸਕਦਾ ਹੈ, ਕਿਉਂਕਿ ਤੂੰ ਮਰਜ਼ੀ ਦਾ ਮਾਲਕ ਹੈ। ਤੇਰੇ ਘੱਲਿਆਂ ਆਵੇ ਤੇ ਤੇਰੇ ਸੱਦੇ ਨੂੰ ਕੋਈ ਟਾਲੇ ਨਾ।
ਪਰ ਆਪਣੇ ਅੰਦਰ ਦਰਦ ਜ਼ਰੂਰ ਰੱਖਿਓ ਇੱਕ ਇਨਸਾਨ ਹੋਣ ਦਾ, ਕਿ ਜੇ ਕਿਸੇ ਦਾ ਜਾਂਦਾ ਜਾਂ ਆਪਣਾ ਜਾਂਦਾ, ਸਾਰੇ ਰਲ ਮਿਲ ਕੇ ਦੁੱਖਾਂ ਦਾ ਦਾਰੂ ਬਣਿਆ ਕਰੀਏ। ਇਹੀ ਭਾਈਚਾਰੇ ਕਹਿੰਦੇ ਆ ਬਾਬਿਓ। ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ, ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ। ਉਹ ਤੈਨੂੰ ਅੱਖੀਆਂ ਰੋਣਗੀਆਂ, ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਲੁਧਿਆਣੇ ਵਾਲਿਆ ਭਾਈ, ਕਦੇ ਮੈਂ ਲੱਕ ਕਦੇ ਮੈਂ ਲੱਕੜਾਂ ਦੇ ਤੇ ਕਦੇ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਤੇ ਤਰਦੇ ਲਾਲ ਲੀੜਿਆਂ ਵਾਲੇ, ਤਰਦੇ ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾਂ ਤੇ। ਇੱਥੇ ਬਿੱਲੀ ਰਸਤਾ ਕੱਟ ਗਈ ਤੇ ਜੁੱਤੀਆਂ ਮਾਰਨ ਟਾਇਰਾਂ ਤੇ ਵਹਿਮੀ ਲੋਕ। ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ Rajvir ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ ਹੈ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀਰ ਹੈ। ਉਸ ਦਿਨ ਤੋਂ ਉੱਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਾ ਵੀ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਦੇ ਦਿਨ ਰਾਤ Rajvir ਦੇ ਨਾਲ ਰਹੇ ਹੈ। ਅੱਜ ਤੱਕ ਉਹ ਪਰਿਵਾਰ 'ਚ ਬੈਠੇ ਹੈ ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ, ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ। ਇਹ ਉਦਾਹਰਨਾਂ ਨੇ। ਐਦਾਂ ਹੀ ਤੁਸੀਂ ਵੀ ਸਾਰੇ ਸੱਜਣੋ, ਆ ਮੇਲਿਆਂ ਦੀ ਪੁਕਾਰ ਹੈ, ਇਹਨਾਂ ਰਾਤਾਂ ਦੀ ਪੁਕਾਰ ਹੈ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖਰਚਿਆ ਕਰੋ। ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ। ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੇ, ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਮਾਵਾਂ, ਉਹੀ ਜੀਵਨ ਸਾਥੀ, ਉਹੀ ਬੱਚੇ, ਉਹੀ ਭੈਣਾਂ, ਉਹੀ ਚਾਚੇ ਤਾਏ, ਸਭ ਸਾਰੀ ਉਮਰ ਏਦਾਂ ਹੀ ਮਹਿਸੂਸ ਕਰਦੇ ਰਹਿੰਦੇ ਆ ਕਿ ਜੀ ਕਿੱਥੇ ਚਲਾ ਗਿਆ। ਇਹ ਇਕੱਲੀ ਉਸ ਘਰ ਦੀ ਬਾਤ ਨਹੀਂ ਹੈ, ਇਹ ਬ੍ਰਹਮੰਡ ਦੀ ਬਾਤ ਹੈ, ਪੂਰੀ ਦੁਨੀਆ ਦੀ ਬਾਤ ਹੈ। ਕਿਉਂਕਿ ਜਾਂਦਾ ਕਿਹਦਾ ਨਹੀਂ ਬਾਬੂ, ਜਾਂਦੇ ਸਭ ਦੇ ਆ, ਪਰ ਏਦਾਂ ਹੀ ਕਿਤੇ ਨਾਲ ਦੁੱਖਾਂ ਦੇ ਦਾਰੂ ਬਣ ਜਾਈਏ ਨਾ, ਟੱਬਰਾਂ ਦੇ ਦੁੱਖ ਕਹਿੰਦੇ ਵੰਡਾਇਆ ਘਟ ਜਾਂਦੇ ਆ, ਵੰਡਾਇਆ ਘਟ ਜਾਂਦੇ ਆ। ਆ ਜਾਓ ਉਹ ਸੂਫੀ ਕਲਾਮ ਦੀ ਰੰਗਤ। ਪਰ ਆਹ ਵੀ ਇੱਕ ਅਹਿਸਾਸ ਹੈ ਕਿ ਹਜੇ ਕੱਲ ਕੱਲ ਫੁੱਲ ਚੁੱਕ ਕੇ ਆਏ ਆ, ਅੱਜ ਸਟੇਜਾਂ ਤੇ ਖੜੇ ਆ ਤੇ ਗਾ ਰਹੇ ਆ ਬਾਬਾ।
ਅੱਜ ਗਾ ਰਹੇ ਆ ਤਾਂ ਤੁਸੀਂ ਵੀ, ਮੈਂ ਮੈਂ ਤੁਹਾਨੂੰ ਆਪਣੇ ਤੋਂ ਅਲੱਗ ਨਹੀਂ ਕਰ ਸਕਦਾ। ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਤੁਸੀਂ ਵੀ ਅੱਜ ਬੈਠੇ ਸੁਣ ਰਹੇ ਹੋ, ਪਰ ਤੁਸੀਂ ਮੇਰੇ ਦਿਲ ਦੀਆਂ ਬੁੱਝ ਲਿਓ, ਮੈਂ ਤੁਹਾਡੇ ਦਿਲ ਦੀਆਂ ਜਾਣਦਾ ਕਿ ਕਿ ਅੱਜ ਇਹ ਤਾੜੀ ਉਹਦੇ ਨਾਂ ਦੀ ਮਾਰ ਲਓ, ਮਾਰ ਲਓ ਉਹਦੇ ਨਾਂ। ਤੁਰ ਗਿਆ ਆਪਣਾ ਸਭ ਦਾ ਪਿਆਰਾ। ਔਰ ਪਤਾ ਨਹੀਂ ਹਰ ਰੋਜ਼ ਕਿੰਨੀਆਂ ਮਾਵਾਂ ਦੇ ਪੁੱਤ, ਕਿੰਨੀਆਂ ਸੁਹਾਗਣਾਂ ਦੇ ਸੁਹਾਗ, ਕਿੰਨੇ ਬੱਚਿਆਂ ਦੇ ਮਾਂ-ਬਾਪ ਰੋਜ਼ ਤੁਰੇ ਜਾਂਦੇ ਆ ਬਾਬਾ। ਤੇ ਅਸੀਂ ਉਹ ਆ ਜਿਹੜੇ ਕਹਿ ਦਿੰਦੇ ਆ ਵੀ ਤੂੰ ਤੂੰ ਮਾਲਕ ਹੈ ਯਾਰ ਬਾਬਾ, ਤੂੰ ਮਾਲਕ ਹੈ, ਤੂੰ ਮਰਜ਼ੀ ਕਰ ਸਕਦਾ ਹੈ, ਕਿਉਂਕਿ ਤੂੰ ਮਰਜ਼ੀ ਦਾ ਮਾਲਕ ਹੈ। ਤੇਰੇ ਘੱਲਿਆਂ ਆਵੇ ਤੇ ਤੇਰੇ ਸੱਦੇ ਨੂੰ ਕੋਈ ਟਾਲੇ ਨਾ। ਪਰ ਆਪਣੇ ਅੰਦਰ ਦਰਦ ਜ਼ਰੂਰ ਰੱਖਿਓ ਇੱਕ ਇਨਸਾਨ ਹੋਣ ਦਾ, ਕਿ ਜੇ ਕਿਸੇ ਦਾ ਜਾਂਦਾ ਜਾਂ ਆਪਣਾ ਜਾਂਦਾ, ਸਾਰੇ ਰਲ ਮਿਲ ਕੇ ਦੁੱਖਾਂ ਦਾ ਦਾਰੂ ਬਣਿਆ ਕਰੀਏ। ਇਹੀ ਭਾਈਚਾਰੇ ਕਹਿੰਦੇ ਆ ਬਾਬੇ। ਇਹ ਜ਼ਿੰਦਗੀ ਮੌਤ ਨਾਲ ਪਈ ਖੈਂਦੀ, ਰਿਸ਼ਤੇਦਾਰੀ ਨਾਲ ਯਾਰੀ ਰਹਿੰਦੀ, ਆਖਰ ਦੁਨੀਆ ਛੱਡਣੀ ਪੈਂਦੀ, ਇਹ ਦੁਨੀਆ ਛੱਡਣੀ ਪੈਂਦੀ, ਉਹ ਤੈਨੂੰ ਅੱਖੀਆਂ ਰੋਣਗੀਆਂ। ਇੱਕ ਦਿਨ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਲੁਧਿਆਣੇ ਵਾਲਿਆ ਭਾਈ, ਕਦੇ ਮੈਂ ਲੱਕ ਕਦੇ ਮੈਂ ਲੱਕੜਾਂ ਦੇ ਤੇ ਕਦੇ ਤੂੰ ਲੱਕੜਾਂ ਦੇ ਉੱਤੇ ਲੱਕੜਾਂ ਬਲਦੀਆਂ ਹੋਣਗੀਆਂ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਕਿੰਨਿਆਂ ਨੇ ਰੋਗ ਲਵਾ ਲਏ, ਵਹਿਮਾਂ ਭਰਮਾਂ ਲੋਕੀ ਖਾ ਲਏ। ਤੇ ਤਰਦੇ ਲਾਲ ਲੀੜਿਆਂ ਵਾਲੇ, ਤਰਦੇ ਲਾਲ ਲੀੜਿਆਂ ਵਾਲੇ ਖੋਪੇ ਵੇਖੋ ਨਹਿਰਾਂ ਤੇ। ਇੱਥੇ ਬਿੱਲੀ ਰਸਤਾ ਕੱਟ ਗਈ ਤੇ ਜੁੱਤੀਆਂ ਮਾਰਨ ਟਾਇਰਾਂ ਤੇ ਵਹਿਮੀ ਲੋਕ। ਇੱਥੇ ਖੜੇ ਬਹੁਤ ਚੰਗੇ ਲੱਗਦੇ ਆ। ਸਟੇਜਾਂ ਦੇ ਮਗਰਲੇ ਪਾਸੇ ਸਾਡੇ ਚੰਗੇ ਪੱਖ ਵੀ ਆ, ਸਾਡੇ ਮਾੜੇ ਪੱਖ ਵੀ ਆ। ਅੱਜ ਤੁਹਾਨੂੰ ਭਲੀ ਭਾਂਤੀ ਪਤਾ, ਜਿੰਨੇ ਫਨਕਾਰ ਪਹਿਲੋਂ ਗਾ ਕੇ ਗਏ, ਕੱਲ ਗੁਰਨਾਮ ਗਾ ਕੇ ਗਿਆ। ਗੁਰਨਾਮ Rajvir ਦਾ ਸਮਕਾਲੀ ਕਲਾਕਾਰ ਹੈ, ਇੱਕੇ ਕੰਪਨੀ ਤੋਂ ਦੋਨੇ ਸ਼ੁਰੂ ਹੋਏ ਸੀ, ਦੋਨੇ ਭਰਾ ਹੈ। ਜਸ ਰੈਕਰਡ ਤੋਂ ਸਾਡਾ ਭਰਾ ਜਸਵੀਰ ਪਾਲ ਵੀ ਹੈ। ਉਸ ਦਿਨ ਤੋਂ ਉੱਥੇ ਸਾਡੇ ਗੇੜੇ ਪਤਾ ਨਹੀਂ ਵੱਜੇ ਜਾਂ ਨਹੀਂ ਵੱਜੇ, ਤਾਂ ਜਸਵੀਰ ਪਾਲ ਬਾਈ ਹੋਣੀ ਉਸ ਦਿਨ ਤੇ ਦਿਨ ਰਾਤ Rajvir ਦੇ ਨਾਲ ਰਹੇ ਹੈ। ਹੈ ਅੱਜ ਤੱਕ ਉਹ ਪਰਿਵਾਰ 'ਚ ਬੈਠੇ ਹੈ। ਔਰ ਮੈਨੂੰ ਇਹ ਪੂਰਾ ਯਕੀਨ ਹੈ ਕਿ ਉਹ ਭਰਾ ਸਾਡਾ ਜਦੋਂ ਤੱਕ ਉਹਦੇ ਸਾਹ ਹੈ, ਮੈਨੂੰ ਨਹੀਂ ਲੱਗਦਾ ਉਹ ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ, ਪਰਿਵਾਰ ਤੋਂ ਪਾਸੇ ਹੋਣ ਵਾਲਾ ਹੈ। ਇਹ ਉਦਾਹਰਨਾਂ ਨੇ। ਐਦਾਂ ਹੀ ਤੁਸੀਂ ਵੀ ਸਾਰੇ ਸੱਜਣੋ, ਆ ਮੇਲਿਆਂ ਦੀ ਪੁਕਾਰ ਹੈ, ਇਹਨਾਂ ਰਾਤਾਂ ਦੀ ਪੁਕਾਰ ਹੈ। ਤੁਹਾਡੇ ਵੀ ਕੋਈ ਸਾਕ ਸੰਬੰਧੀਆਂ ਚੋਂ, ਕੋਈ ਦੋਸਤਾਂ ਮਿੱਤਰਾਂ ਚੋਂ, ਕੋਈ ਰਿਸ਼ਤੇਦਾਰਾਂ ਚੋਂ, ਭਾਈਚਾਰੇ ਚੋਂ ਕੋਈ ਵੀ ਜੀ ਜਾਂਦਾ ਹੈ, ਨਾਲ ਖਰਚਿਆ ਕਰੋ। ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ, ਇੱਥੋਂ ਕੁਛ ਵੀ ਨਹੀਂ ਨਾਲ ਲੈ ਕੇ ਜਾਣ ਵਾਲਾ।
ਸਭ ਡਿਫੈਂਡਰਾਂ ਉਹਦੇ ਪੱਚੀ ਪੱਚੀ ਤੀਹ ਤੀਹ ਲੱਖ ਦੇ ਮੋਟਰਸਾਈਕਲ ਘਰੇ ਖੜੇ ਆ, ਕਰੋੜਾਂ ਦੀਆਂ ਕੋਠੀਆਂ ਉੱਥੇ ਹੀ ਖੜੀਆਂ, ਪਰ ਬੰਦਾ ਤੁਰ ਜਾਂਦਾ ਬਾਬੂ, ਬੰਦਾ ਨਹੀਂ ਮੁੜ ਕੇ ਆਉਂਦਾ। ਉਹੀ ਮਾਵਾਂ, ਉਹੀ ਜੀਵਨ।